ਸਾਡੇ ਬਣਨ ਲੱਗਿਆ ਚਿੱਲੀ ਚਿਕਨ। ਚਿੱਲੀ ਚਿਕਨ ਬਣਾਉਣਾ ਤੁਸੀਂ?
ਯਾ ਯਾ।
ਕਲਰਫੁੱਲ ਸਬਜ਼ੀਆਂ, ਆਹ ਸ਼ਿਮਲਾ ਮਿਰਚ ਲੈ, ਮੈਂ ਅੱਗੇ ਚੱਕ ਲਾਂ ਪਿਆਜ਼।
ਰਾਣੀ, ਇੱਕ ਭਾਂਡਾ ਚਾਹੀਦਾ ਮੈਨੂੰ।
ਹੈਂ, ਆ ਨਿਆਣੇ ਖੇਲ ਰਹੇ ਹੈ।
ਭਾਂਡਾ ਚਾਹੀਦਾ ਜਿਹੜਾ।
ਭਾਂਡਾ ਉਹ ਲੈ ਕੇ ਨਹੀਂ ਆਏ। ਅੰਬਰ, ਜਾ ਲੈ ਕੇ ਆ ਮੇਰਾ ਪੁੱਤ ਭਾਂਡਾ ਉੱਪਰੋਂ ਕੋਈ।
ਜੱਕ ਨਹੀਂ ਗਿਆ।
ਅੰਡਾ। ਭਾਂਡਾ, ਭਾਂਡਾ, ਡੋਂਗਾ, ਅੰਡਾ ਨਹੀਂ, ਭਾਂਡਾ।
ਇਹ ਉਹ ਕਿੱਥੇ ਰੱਖਿਆ ਮੈਂ?
ਡੋ ਸਾਹਿਬ, ਜਾ ਉਥੋਂ ਲੈ ਕੇ, ਇਹ ਕੁੜੀ ਡੋਂਗਾ ਲੈ ਕੇ ਆ ਭੂਜੀ ਤੋਂ ਪਾਪਾ ਵਾਸਤੇ। ਉਹ ਅ, ਸਬਜ਼ੀ ਤਲ ਕੇ ਰੱਖ- ਕੱਢਣੀ ਆ ਉਹਦੇ ਵਿੱਚ, ਫਰੀਤੀ ਕਰਨੀ ਆ।
ਇਹਨੇ ਤਾਂ ਸੇਕ ਕੱਢ ਦੇਣਾ ਥੋੜੇ ਟਾਈਮ 'ਚ।
ਐਵੇਂ ਨਾਲ ਦੀ ਨਾਲ ਆਹੋ ਮਿਰਚਾਂ ਹੀ ਕੱਢਣੀ ਆ, ਫਰੀਤੀ ਉਹ ਕਰਨੀ ਆ ਇਹਨਾਂ ਨੇ।
ਅੰਬਰ, ਮੇਰਾ ਫੋਨ ਫੜਾ ਕੇ ਜਾ। ਸਾਹਿਬ, ਪਲੀਜ਼ ਤੂੰ ਫੜਾਈ, ਤੇਰੇ ਫੋਨ ਦਾ ਲੌਕ ਲੱਗ ਜਾਂਦਾ।
ਮੰਗੇ, ਜਲੇਬੀਆਂ ਵੀ ਕੱਢਣੀਆਂ ਆਪਾਂ ਨੇ।
ਜਲੇਬੀਆਂ ਵਾਲਾ ਮੈਂ ਮੇਰਾ ਬੰਦਾ ਆਇਆ ਨਹੀਂ ਅੱਜ।
ਜਲੇਬੀਆਂ ਕੱਢ, ਜੇ ਨਾ ਵਧੀਆ ਬਣਿਆ ਨਾ।
ਮੰਗੇ ਦੀ ਭਰਤੀ ਹੋਣੀ ਅੱਜ ਫਿਰ।
ਆਹੋ, ਸਾਡੇ ਘਰੇ ਪਾਓ ਭਾਜੀ ਵੀ ਬਣ ਰਹੀ ਅੱਜ ਮਾਸੀ, ਪਾਓ ਭਾਜੀ।
ਪਤਾ ਨਹੀਂ ਕਿਆ।
ਪਤਾ ਨਹੀਂ ਕਿਆ ਕੁਝ ਬਣਨਾ।
ਇਹ ਯਕੀਨੀ ਆ।
ਹਾਂ, ਯਕੀਨੀਆਂ।
ਭਾਜੀ ਬਣਾਉਣ ਲੱਗੀ ਤੂੰ?
ਇਹ ਪੁੱਠੇ ਕੰਮ ਦਾ ਲਾਇਸੈਂਸ ਇਹਦੇ ਕੋਲ ਹੈ। ਸਹਿਜ, ਉਹ ਥਾਲ ਨਹੀਂ ਲੈ ਕੇ ਆਣਾ ਸੀ, ਡੋਂਗਾ ਲੈ ਕੇ ਆਣਾ ਤਾਂ।
ਹੈ ਨੀ, ਆਪਾਂ ਨੇ ਥੋੜੀ ਜਿਹੀ ਗਾੜਨੀ।
ਸਬਰ ਕਰੋ।
ਸਬਰ ਕਰੋ, ਸਬਰ ਕਰੋ,
ਜਿਹੜਾ ਉਹ 'ਚ ਕੰਮ ਕਰਦਾ ਇਹ ਉਹਦਾ ਉਹੀ ਹੈ ਇਹ ਰੈਸਟੋਰੈਂਟ ਵਾਲਾ ਬੰਦਾ, ਇਹ ਵੀ ਮਾੜਾ ਥੋੜਾ ਹੋਊ।
ਸਬਰ ਕਰੋ। ਅੱਜ ਪਤਾ ਨਹੀਂ ਕਿੰਜ ਦਾ ਮੀਟ ਬਣਨਾ ਹੈ।
ਮਾੜਾ ਥੋੜਾ ਬਣਾਉ ਜਾਂ ਰੈਸਟੋਰੈਂਟ 'ਚ ਲੱਗਿਆ ਹੋਇਆ ਬੰਦਾ।
ਨਾ ਨਾ, ਚੀਜ਼ ਤਾਂ ਵਧੀਆ ਬਣਾਉਂਦਾ।
ਥੋੜਾ ਸਾਈਡਾਂ ਤੇ ਜ਼ਿਆਦਾ ਗਰਮ ਹੋ ਰਿਹਾ, ਗੱਭੇ ਤੇ ਹੈ ਹੀ ਨਹੀਂ, ਹਨਾ?
ਸੇਕ ਵਾਲਾ ਇਹ ਹੁਣ।
ਇਹ ਹੈ।
ਹਾਲ
ਕਾਸੇ ਦੇ ਨੀ ਲਾਏ ਹੋਏ। ਆਹ ਤਾਂ ਆਹ ਆਹ ਤਾਂ ਹੈਗੀਆਂ ਮੇਥੇ।
ਅੱਛਾ, ਮੇਥੇ ਕਰੇਲੇ ਵੀ ਕਰੇ।
ਆਹ ਕਰੇਲੇ ਨੇ ਉਹਦੇ ਲਾਏ ਹੋਏ।
ਹਾਂ, ਕਰੇਲੇ, ਬੈਂਗਣ, ਹੈਨਾ?
ਕਰੇਲੇ, ਬੈਂਗਣ, ਮ- ਮਿਰਚਾਂ, ਸ਼ਿਮਲਾ ਮਿਰਚਾਂ, ਖੀਰੇ, ਕੌੜੀਆਂ ਮਿਰਚਾਂ।
ਹਮ। ਜਦੋਂ ਅਸੀਂ ਪਿਛਲੇ ਸਾਲ ਆਏ ਜਦ ਹੈਗੀ ਤੀ ਸਬਜ਼ੀਆਂ, ਨਵੰਬਰ ਵਿੱਚ ਤੀ।
ਆਹ ਆਹ ਮਿਰਚ ਇੱਥੇ ਕਿ ਇੱਥੇ ਕੁਛ ਕਰਿਆ ਆ ਮਮੀ।
ਆਈ ਮਲਾ ਕਿਹੜੇ ਮਹੀਨੇ ਦੀ ਪਤਾ ਨਹੀਂ।
ਹਾਂ ਜ ਹੂੰ।
ਆ ਪ੍ਰਦੀਪ, ਆ ਦੇਖੀ, ਆਹ ਰੇ ਕੀ ਕਰਿਆ ਮਿਰਚ ਨੂੰ ਓਏ।
ਇਹ ਬੈਡਮਿੰਟਨ ਖੇਲ ਲੋ, ਕਿਆ ਹੈ? ਬੈਡਮਿ ਚਿੜੀ ਹੈ ਨਹੀਂ ਹੈ। ਪੀੜੀ ਦੋ ਮੰਗੇ ਨੂੰ, ਵਿਚਾਰਾ ਐਂ ਬੈਠਾ। ਕੁਰਸੀ ਲਿਆਈ ਕਿ ਪੀੜੀ ਲਿਆਈਏ?
ਆ ਗਈ ਮੈਂ।
ਮੰਗੇ ਨੂੰ ਨੀਲੀ ਪੀੜੀ ਲਿਆ ਕੇ ਦੇ।
ਮੰਗੇ, ਆ ਗਈ, ਆ ਗਈ, ਨਹੀਂ ਮੰਗੇ, ਆ ਗਈ।
ਪੀੜੀ।
ਮੰਗਾ ਬੈਠਿਆ ਬਾਈ ਓਏ।
ਮੰਗਾ ਤਾਂ ਪੈਰਾਂ ਕੋਲ ਬੈਠਣਾ ਕਿ ਹਜੇ ਬੈਠ ਨਹੀਂ ਹੁੰਦਾ।
ਬਹਿ ਨਹੀਂ ਹੁੰਦਾ।
ਪਰ
ਬਹੁਤਾ ਚਿਰ ਨਹੀਂ ਬਹਿ ਹੁੰਦਾ।
ਕਿੰਨੇ ਸੋਹਣੇ ਲੱਗ ਰਹੇ ਆ, ਦੇਖੀ।
ਇਹ ਇਹ 'ਚ ਸਬਜ਼ੀਆਂ ਸਿੱਟ ਦੇ ਮੜੀ ਜਿਹੀਆਂ।
ਅੰਦਰ ਕੰਮ ਕਰਦੇ ਨੇ ਅੰਬਰ ਭਾਈ, ਬਰਾਵੋ ਭਾਈ, ਬਰਾਵੋ। ਆ ਚੰਦੀ ਨੂੰ ਰਹਿਣ ਦੇ, ਚੱਲ ਬਾਅਦ ਚ ਲੈ ਲਈ।
ਮਿਕਸ ਜੇ ਕਰ ਲੈ ਪਹਿਲਾਂ, ਇਹ ਕੜਛੀ ਜਿਹੀ ਨਾਲੇ ਮਿਕਸ ਕਰ ਲੈ ਸਾਰੀਆਂ ਨੂੰ।
ਆਹੋ, ਪਿਆਜ਼ ਤਾਂ ਉੱਪਰ ਰਹਿ ਗਏ।
ਹਾਂ, ਐਵੇਂ ਕਰਕੇ ਫਿਰ ਸਾਰੀਆਂ ਕੌਲ ਭਰ ਕੇ ਪਾ ਦੇ। ਕਿ ਚੀਜ਼ ਉਹ ਆਪੇ ਉਹ ਬਣਦੀ ਹੈ ਫਿਰ।
ਨਾ, ਇਹਦੇ ਚ ਮਸਰੇਲਾ ਪਾ ਕੇ ਸਲਾਦ ਕਿੰਨਾ ਵਧੀਆ ਹੈ।
ਉਹ ਨਹੀਂ ਪਾਉਣਾ ਵਿੱਚ ਕੁਛ? ਕੋਈ ਉਹ ਜਿਵੇਂ ਨਾ ਨਾ ਹਲਦੀ
ਧਨੀਆ ਅੰਦਰ ਪਿਆ ਹੈ ਨਾ ਚੀਰਿਆ ਹੋਇਆ।
ਧਨੀਆ ਹੈਗਾ।
ਵਗੈਰਾ ਕੁਛ ਨਹੀਂ ਪਾਉਣਾ?
ਆਹੋ, ਨਾ ਨਾ, ਇਹਦੇ ਹਲਦੀ ਇਹਦੇ ਚ ਕੋਈ ਪੈਂਦੀ ਹੈ?
ਪੈਂਦੀ ਆ ਤੁਸੀਂ। ਮੈਂ ਜਿਵੇਂ ਮੈਂ ਥੋੜਾ ਜਿਹਾ ਜਿੱਦਾਂ ਮਸਾਲਾ ਕਰਕੇ ਆਹ ਥੋੜੀ ਜਿਹੀ ਵਿੱਚ ਹਲਦੀ।
ਨਹੀਂ। ਯਾਰ, ਪਤਾ ਕੀ ਹੈ, ਜੇ ਹਲਦੀ ਪਾ ਦੀ ਨਾ, ਜਿਹੜੀ ਇਹ ਸ਼ਿਮਲਾ ਮਿਰਚ ਦੇ ਕਲੌਰੇ ਹੈ, ਇਹ ਚਲੇ ਜਾਂਦੇ ਆ।
ਨਹੀਂ,
ਇਹ ਚੀਜ਼ ਫਿਰ ਕਲੌਰੇ ਨਹੀਂ ਨਾ ਦਿਖਦੇ ਹੈਗੇ।
ਜੇ ਆ ਸਾਡੇ ਕਹਿ ਦੋ ਵੀ ਹਾਂ, ਚਿਕਨ ਚਿੱਲੀ ਬਣਾ ਦੋ ਬਾਅਦ ਚ ਸਿੱਟਿਆ।
ਕਲੌਰੇ ਇਹਦਾ ਰੈੱਡ, ਗ੍ਰੀਨ, ਯੈਲੋ ਸਾਰੇ ਚਲੇ ਜਾਣਗੇ।
ਮੀਟ ਜ਼ਿਆਦਾ ਆ, ਘੱਟ ਆ, ਸਮਾਨ ਘੱਟ ਆ।
ਇਹਦਾ ਵਿਹਲੇ ਟਾਈਮ ਵਾਲਾ ਕੰਮ ਹੁੰਦਾ।
ਸਾਰੇ।
ਆ ਪਾ ਦਨੇ ਹੋਰ।
ਇਹ ਮੈਨੂੰ ਲੱਗਦਾ ਮੀਟ ਉਦਾਂ ਵੀ ਜ਼ਿਆਦਾ ਆਪਣੇ ਕੋਲ।
ਹੋਰ ਦੱਸਾਂ ਮੈਂ ਤੇ ਮੈਂ ਕਾਹਨੂੰ ਦੱਸਣਾ।
ਨਹੀਂ ਨਹੀਂ,
ਮੀਟ ਹੈਗਾ ਹੀ ਤੁਹਾਡੇ ਕੋਲ ਜ਼ਿਆਦਾ, ਸਬਜ਼ੀਆਂ ਦੇ ਹਿਸਾਬ ਨਾਲ ਮੀਟ ਮਿਕਸ ਕਰਿਓ ਵਿੱਚ।
ਪਾਪਾ ਨੇ ਮੈਨੂੰ ਪਤਾ ਇੰਨਾ ਖਾ ਵੀ ਨਹੀਂ ਹੋਣਾ।
ਹਾਂ,
ਵਿੱਚ ਦੂਆ ਵੀ ਆ। ਮਿਰਚ ਘੱਟ ਆ।
ਨੂਨ ਘੱਟ ਲਾ, ਠੀਕ ਆ।
ਉਹ ਤਾਂ ਪਾਓ ਭਾਜੀ ਦਾ ਕਿਹੜਾ ਕੋਈ ਵਿਗੜਨਾ, ਕੱਲ੍ਹ ਨੂੰ ਦੁਪਹਿਰ ਨੂੰ ਖਾ ਲਿਓ ਬਸ।
ਆ ਆ ਬਣਾ ਲਾਂਗੇ ਸੌਸ ਜੀ ਕੱਲ ਮੰਗ ਮਾਇਨੇ ਦੇ ਵਿੱਚ ਮਿਰਚ ਪਾ ਕੇ ਬਸ।
ਉਹ ਇੱਕ ਲੈ ਦੀ ਨਾ, ਉਹ ਇਹ 'ਚ ਬਾਟੀ ਚ ਆ ਦੇ।
ਇਹਦੇ 'ਚ ਹਾਂ।
ਸਹਿਜ ਜਾਂ ਟਿਫਨ ਲਿਆ ਦੇ ਯਾਰ, ਭੱਜ ਕੇ ਜਾ। ਇੱਕ ਮਿੰਟ।